ਸਤਿ ਸ਼੍ਰੀ ਅਕਾਲ, ਸਵਾਗਤ ਹੈ। ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ। ਇੱਕ ਵਾਰ ਫਿਰ ਤੋਂ ਅਸੀਂ ਹਾਜ਼ਰ ਹਾਂ ਇੱਕ ਅਨਾਰ 100 ਬਿਮਾਰ ਖਾਸ ਪੇਸ਼ਕਸ਼ ਲੈ ਕੇ। ਲੋਕ ਸਭਾ ਚੋਣਾਂ ਦਾ ਐਲਾਨ ਕਿਸੇ ਵੀ ਸਮੇਂ ਹੋ ਸਕਦਾ ਹੈ, ਪਰ ਉਸ ਤੋਂ ਪਹਿਲਾਂ ਟਿਕਟਾਂ ਦੀ ਰੇਸ ਲੱਗੀ ਹੋਈ ਹੈ। ਇੱਕ ਵਾਰ ਫਿਰ ਤੋਂ ਅੱਜ ਦੇ ਇਸ ਸ਼ੋਅ ਦੇ ਵਿੱਚ ਅਸੀਂ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਨੇ ਪੰਜਾਬ ਦੇ ਵਿੱਚ, ਉਸ ਸੀਟ ਦੇ ਉੱਤੇ ਕੌਣ ਦਾਅਵੇਦਾਰ ਹੋਵੇਗਾ ਜਾਂ ਹੋ ਸਕਦਾ ਹੈ, ਜ਼ਿਕਰ ਉਸ ਦਾ ਕਰਾਂਗੇ।
ਜਦੋਂ ਤੱਕ ਸੀਟਾਂ ਦਾ ਐਲਾਨ ਨਹੀਂ ਹੁੰਦਾ, ਉਮੀਦਵਾਰਾਂ ਦਾ ਐਲਾਨ ਨਹੀਂ ਹੁੰਦਾ, ਉਦੋਂ ਤੱਕ ਹਰ ਕਿਸੇ ਦੀ ਦਿਲਚਸਪੀ ਇਸ ਚੀਜ਼ ਦੇ ਵਿੱਚ ਬਣੀ ਹੁੰਦੀ ਹੈ ਕਿ ਸਾਡੇ ਹਲਕੇ ਦੇ ਵਿੱਚ ਕਿਹੜੇ-ਕਿਹੜੇ ਸੰਭਾਵੀ ਉਮੀਦਵਾਰ ਨੇ, ਕਿਹੜੀ-ਕਿਹੜੀ ਪਾਰਟੀ ਦੇ ਕਿਹੜੇ-ਕਿਹੜੇ ਸੰਭਾਵੀ ਚਿਹਰੇ ਨੇ। ਇਸ ਕਰਕੇ ਅਸੀਂ ਲਗਾਤਾਰ ਉਹਨਾਂ ਚਿਹਰਿਆਂ ਤੇ ਫੋਕਸ ਕਰ ਰਹੇ ਹਾਂ, ਉਹਨਾਂ ਚਿਹਰਿਆਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਉਹਨਾਂ ਦਾ ਦਾਅਵਾ ਦਿਖਾ ਰਹੇ ਹਾਂ, ਕਿਹੜੀ ਸੀਟ ਤੇ ਕਿਹੜੀ ਪਾਰਟੀ ਦੇ ਕਿਹੜੇ-ਕਿਹੜੇ ਆਗੂ ਚੋਣਾਂ ਦੇ ਵਿੱਚ ਦਾਅਵੇਦਾਰ ਨੇ।
ਤਾਂ ਸ਼ੁਰੂਆਤ ਕਰਦੇ ਹਾਂ ਅੱਜ ਦੇ ਸ਼ੋਅ ਦੀ। ਕਿਹੜੀਆਂ-ਕਿਹੜੀਆਂ ਸੀਟਾਂ ਹੋਣਗੀਆਂ, ਥੋੜੀ ਦੇਰ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂਗੇ। ਉਹਨਾਂ ਦੇ ਉੱਤੇ ਦਾਅਵੇਦਾਰ ਹਰ ਪੋਲੀਟੀਕਲ, ਜਿਹੜੀਆਂ ਮੁੱਖ ਪੰਜਾਬ ਦੀਆਂ ਚਾਰ ਪੋਲੀਟੀਕਲ ਪਾਰਟੀਆਂ ਨੇ, ਸਾਰਿਆਂ ਦੇ ਦਾਅਵੇਦਾਰ ਉਹਨਾਂ ਸੀਟਾਂ ਦੇ ਉੱਤੇ ਦੱਸਾਂਗੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੱਕ ਅਨਾਰ 100 ਬਿਮਾਰ।
ਤਾਂ ਕਿਸ ਪਾਰਟੀ ਦੇ ਵਿੱਚ ਕਿੰਨੇ ਕਿੰਨੇ ਦਾਅਵੇਦਾਰ ਨੇ, ਕਿਹੜੀ ਕਿਹੜੀ ਸੀਟ ਤੋਂ, ਟਿਕਟ ਖਿੜਕੀ ਦੇ ਉੱਪਰ ਕਿੰਨੀ ਵੱਡੀ ਲਾਈਨ ਲੱਗੀ ਹੈ, ਇੱਕ ਇੱਕ ਕਰਕੇ ਦੱਸਾਂਗੇ ਕਿਸ ਪਾਰਟੀ ਦੇ ਕਿੰਨੇ ਦਾਅਵੇਦਾਰ ਨੇ। shiromani akali dal BJP ਦੇ ਗੱਠਜੋੜ ਦੀ ਚਰਚਾ ਹੁੰਦੀ ਹੈ, ਪਰ ਗੱਠਜੋੜ ਨੂੰ ਲੈ ਕੇ ਹਲੇ ਦੋਨੇ ਪਾਰਟੀਆਂ ਕਿਸੇ ਸਿੱਟੇ ਤੇ ਨਹੀਂ ਪਹੁੰਚੀਆਂ। ਸੋ ਇਸ ਕਰਕੇ ਫਿਲਹਾਲ ਅਸੀਂ ਇਹਨਾਂ ਦੋਨਾਂ ਪਾਰਟੀਆਂ ਦੇ ਕਿਹੜੇ-ਕਿਹੜੇ ਹਲਕੇ ਤੋਂ ਕਿਹੜੇ-ਕਿਹੜੇ ਦਾਅਵੇਦਾਰ ਨੇ ਉਹ ਦਿਖਾਉਣੇ ਆ। ਜੇ ਗੱਠਜੋੜ ਹੋ ਜਾਂਦਾ ਤਾਂ ਤਸਵੀਰ ਬਦਲ ਜਾਂਦੀ ਹੈ, ਪਰ ਅੱਜ ਦੀ ਜੋ ਸਥਿਤੀ ਹੈ ਉਸ ਸਥਿਤੀ ਦੇ ਮੁਤਾਬਕ ਦੋਨਾਂ ਪਾਰਟੀਆਂ ਦੇ ਵੱਖੋ ਵੱਖਰੇ ਦਾਅਵੇਦਾਰ ਨੇ।
ਬਿਲਕੁਲ, ਇਸ ਵੱਖੋ ਵੱਖਰੇ ਦਾਅਵੇਦਾਰਾਂ ਦਾ ਅਸੀਂ ਜ਼ਿਕਰ ਕਰੀਏ, ਪਰ ਉਸ ਤੋਂ ਪਹਿਲਾਂ ਵੱਡੀ ਖਬਰ, ਉਸ ਦੇ ਨਾਲ ਸ਼ੁਰੂਆਤ। ਵੱਡੀ ਖਬਰ ਇਹ ਹੈ ਕਿ ਕਤਾਰ ਲੰਬੀ ਹੁੰਦੀ ਜਾ ਰਹੀ ਹੈ ਹਰ ਪੋਲੀਟੀਕਲ ਪਾਰਟੀ ਦੀ ਟਿਕਟ ਖਿੜਕੀ ਦੇ ਉੱਤੇ, ਔਰ ਮੈਂ ਬੀਜੇਪੀ ਦਾ ਜ਼ਿਕਰ ਕਰਾਂਗਾ। ਬੀਜੇਪੀ ਦੀ ਟਿਕਟ ਖਿੜਕੀ ਦੇ ਉੱਤੇ ਲੰਬੀ ਕਤਾਰ ਹੈ। 13 ਸੀਟਾਂ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਤੇ ਉਸ ਦੇ ਪਿੱਛੇ 230 ਦਾਅਵੇਦਾਰ ਨੇ ਜੋ ਚਾਹੁੰਦੇ ਨੇ ਕਿ ਉਹਨਾਂ ਨੂੰ ਟਿਕਟ ਦੇ ਦਿੱਤੀ ਜਾਵੇ ਲੋਕ ਸਭਾ ਹਲਕੇ ਤੋਂ। ਵੱਖ-ਵੱਖ ਲੋਕ ਸਭਾ ਹਲਕਿਆਂ ਤੋਂ ਵੱਖ-ਵੱਖ ਦਾਅਵੇਦਾਰਾਂ ਨੇ ਆਪਣੀ ਦਾਅਵੇਦਾਰੀ ਜਤਾ ਦਿੱਤੀ ਹੈ। ਬੀਜੇਪੀ ਹਾਈ ਕਮਾਨ ਦੇ ਕੋਲ ਬਕਾਇਦਾ ਇੱਕ ਤਰੀਕੇ ਨਾਲ ਅਪਲਾਈ ਕਰ ਦਿੱਤਾ ਗਿਆ ਸੀਟਾਂ ਦੇ ਲਈ। ਜੋ ਸਾਡੇ ਕੋਲ ਜਾਣਕਾਰੀ ਹੈ, ਪੰਜਾਬ ਦੀਆਂ 13 ਸੀਟਾਂ ਲੋਕ ਸਭਾ ਦੀਆਂ, ਆਪਾਂ ਸਾਰੇ ਜਾਣਦੇ ਹਾਂ, ਤੇ ਉਹਨਾਂ ਦੇ ਲਈ ਬੀਜੇਪੀ ਦੇ 230 ਦਾਅਵੇਦਾਰ ਮੈਦਾਨ ਦੇ ਵਿੱਚ ਹੈ। ਜਿਸ ਨੂੰ ਕੈਲਕੂਲੇਟ ਕੀਤਾ ਜਾਵੇ ਤਾਂ ਔਸਤਨ ਇੱਕ ਸੀਟ ਦੇ ਉੱਤੇ 18 ਉਮੀਦਵਾਰ ਜਾਂ ਦਾਅਵੇਦਾਰ ਨੇ ਜੋ ਟਿਕਟ ਦੇ ਚਾਹਵਾਨ ਨੇ ਬੀਜੇਪੀ ਦੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੋਂ 13 ਸੀਟਾਂ ਦੇ ਉੱਤੇ, ਕਿਉਂਕਿ ਇੱਕ ਪਾਸੇ ਗੱਠਜੋੜ ਦੀਆਂ ਚਰਚਾਵਾਂ ਨੇ, ਦੂਜੇ ਪਾਸੇ ਟਿਕਟ ਦੇ ਦਾਅਵੇਦਾਰਾਂ ਦੀ ਲਿਸਟ ਲੰਬੀ ਹੈ।
ਤਾਂ ਦੋ ਸੀਟਾਂ ਦਾ ਅਸੀਂ ਅੱਜ ਜ਼ਿਕਰ ਕਰਾਂਗੇ ਔਰ ਦੋ ਸੀਟਾਂ ਨੇ, ਇੱਕ ਹੈ ਫਤਿਹਗੜ੍ਹ ਸਾਹਿਬ ਔਰ ਦੂਸਰੀ ਹੈ ਹਾਈ ਪ੍ਰੋਫਾਈਲ ਸੀਟ ਸੰਗਰੂਰ। ਸੋ ਦੋਨਾਂ ਸੀਟਾਂ ਤੇ shiromani akali dal ਤੇ ਭਾਰਤੀ ਜਨਤਾ ਪਾਰਟੀ ਦੇ ਕਿਹੜੇ-ਕਿਹੜੇ ਦਾਅਵੇਦਾਰ ਨੇ ਇਹ ਦਿਖਾਵਾਂਗੇ, ਔਰ ਨਾਲ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਜੋ ਅਸੀਂ ਪਹਿਲਾਂ ਦਿਖਾ ਚੁੱਕੇ ਹਾਂ ਉਸ ਤੇ ਵੀ ਇੱਕ ਨਜ਼ਰ ਪਾਵਾਂਗੇ ਕਿ ਕਿਹੜੇ-ਕਿਹੜੇ ਇਸ ਵੇਲੇ ਦਾਅਵੇਦਾਰ ਨੇ। ਪਹਿਲਾਂ ਸ਼ੁਰੂਆਤ ਫਤਿਹਗੜ੍ਹ ਸਾਹਿਬ ਸੀਟ ਤੋਂ ਕਰਦੇ ਹਾਂ ਗੌਰਵ।
ਜੀ ਬਿਲਕੁਲ, ਸਭ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਦੇ ਜਿਹੜੇ ਫੈਕਟਰ ਨੇ, ਕਿਉਂਕਿ ਫੈਕਟਰ ਬਹੁਤ ਜ਼ਰੂਰੀ ਹੁੰਦਾ ਹੈ। ਜਦੋਂ ਵੀ ਪਾਰਟੀ ਕੋਈ ਟਿਕਟ ਦਿੰਦੀ ਹੈ, ਕਿਸੇ ਨੂੰ ਵੀ ਉਮੀਦਵਾਰ ਬਣਾਉਂਦੀ ਹੈ, ਕਿਸੇ ਵੀ ਆਗੂ ਨੂੰ, ਤਾਂ ਫਿਰ ਫੈਕਟਰ ਬਹੁਤ ਧਿਆਨ ਦੇ ਵਿੱਚ ਰੱਖੇ ਜਾਂਦੇ ਨੇ ਕਿ ਉਸ ਹਲਕੇ ਦੇ ਵਿੱਚ ਕਿਹੜਾ ਵੋਟ ਬੈਂਕ ਜ਼ਿਆਦਾ ਹੈ, ਕਿਹੜਾ ਕਿਸ ਦੇ ਪਾਸੇ ਜਾ ਸਕਦਾ ਹੈ, ਸਾਡੇ ਪਾਸੇ ਕਿਵੇਂ ਆ ਸਕਦਾ ਹੈ, ਕਿਸ ਨੂੰ ਟਿਕਟ ਦਈਏ ਤੇ ਸਮੀਕਰਨ ਸਾਡੇ ਪੱਖ ਦੇ ਵਿੱਚ ਬਣ ਸਕਦੇ ਨੇ ਜਾਂ ਜਿੱਤ ਹਾਸਲ ਹੋ ਸਕਦੀ ਹੈ। ਤਾਂ ਫੈਕਟਰ ਆ ਚੁੱਕੇ ਨੇ। ਸਭ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਦੇ ਫੈਕਟਰ ਬਹੁਤ ਅਹਿਮ, ਜੋ ਤਕਰੀਬਨ ਪੰਜਾਬ ਦੇ ਵਿੱਚ ਹਰ ਸੀਟ ਦੇ ਉੱਤੇ ਤੁਹਾਨੂੰ ਨਜ਼ਰ ਆਉਂਦਾ ਹੈ, ਡੇਰਿਆਂ ਦਾ ਪ੍ਰਭਾਵ। ਪੰਜਾਬ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਬਹੁਤ ਸਾਰੇ ਡੇਰੇ ਹੈ, ਤਾਂ ਫਤਿਹਗੜ੍ਹ ਸਾਹਿਬ ਦੀ ਸੀਟ ਦੇ ਉੱਤੇ ਬਹੁਤ ਸਾਰੇ ਡੇਰਿਆਂ ਦਾ ਪ੍ਰਭਾਵ ਹੈ। ਡੇਰਾ ਸਿਰਸਾ ਦਾ ਪ੍ਰਭਾਵ ਹੈ, ਡੇਰਾ ਜਿਹੜੇ ਬਿਆਸ ਹੈ ਉਹਨਾਂ ਦਾ ਪ੍ਰਭਾਵ ਹੈ, ਨਿਰੰਕਾਰੀ ਜਿਹੜੇ ਡੇਰਾ ਹੈਗਾ ਉਹਨਾਂ ਦਾ ਪ੍ਰਭਾਵ ਹੈ, ਹੋਰ ਵੱਖ-ਵੱਖ ਡੇਰੇ ਹੈਗੇ ਨੇ ਜਿਨ੍ਹਾਂ ਦਾ ਪ੍ਰਭਾਵ ਹੈ। ਇਸ ਕਰਕੇ ਜਦੋਂ ਵੀ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਐਲਾਨੇ ਜਾਣਗੇ ਤਾਂ ਇਹਨਾਂ ਫੈਕਟਰਾਂ ਨੂੰ ਬਹੁਤ ਧਿਆਨ ਦੇ ਵਿੱਚ ਰੱਖਿਆ ਜਾਏਗਾ, ਜਿਸ ਦੇ ਵਿੱਚ ਸਭ ਤੋਂ ਅਹਿਮ ਹੈ ਡੇਰਿਆਂ ਦਾ ਪ੍ਰਭਾਵ।
ਬਿਲਕੁਲ, ਉਸ ਦੇ ਨਾਲ ਦੂਸਰੇ ਜਿਹੜੇ ਫੈਕਟਰ ਨੇ, ਤਕਰੀਬਨ ਹਰ ਹਲਕੇ ਦੇ ਵਿੱਚ ਇਹਨਾਂ ਫੈਕਟਰਸ ਨੂੰ ਦੇਖਿਆ ਜਾਂਦਾ ਹੈ। ਪੇਂਡੂ ਸੀਟ ਹੈ ਫਤਿਹਗੜ੍ਹ ਸਾਹਿਬ, ਕਿਉਂਕਿ ਸ਼ਹਿਰੀ ਹਲਕੇ ਨਹੀਂ ਪੈਂਦੇ ਜ਼ਿਆਦਾ। ਉਸ ਤੋਂ ਇਲਾਵਾ ਦਲਿਤ ਆਬਾਦੀ ਹੈ, ਕਿਉਂਕਿ ਸੀਟ ਵੀ ਰਿਜ਼ਰਵ ਹੈ, ਇਸ ਕਰਕੇ ਦਲਿਤ ਵੋਟ ਬੈਂਕ ਜਿਹੜਾ ਹੈ ਉਹ ਬਹੁਤ ਮਾਇਨੇ ਰੱਖਦਾ ਹੈ। ਔਰ ਹਿੰਦੂ ਵੋਟਰ, ਜ਼ਾਹਿਰ ਜਿਹੀ ਗੱਲ ਹੈ, ਕਿੰਨਾ ਪ੍ਰਭਾਵਿਤ ਕਰਦੇ ਨੇ ਇਸ ਪੂਰੇ ਸਮੀਕਰਨ ਨੂੰ।
ਜੀ
ਸੋ ਇਹਨਾਂ ਫੈਕਟਰਸ ਨੂੰ ਸਾਹਮਣੇ ਰੱਖ ਕੇ ਕੋਈ ਵੀ ਪਾਰਟੀ ਆਪਣੇ ਉਮੀਦਵਾਰ ਦੀ ਚੋਣ ਕਰੇਗੀ।
ਬਿਲਕੁਲ
ਹਾਲਾਂਕਿ ਕੁਝ ਸਮਾਂ ਬਾਕੀ ਹੈ, 1, 2, 4 ਦਿਨਾਂ ਦੇ ਵਿੱਚ ਹੋਰ ਸਥਿਤੀ ਸਪਸ਼ਟ ਹੋ ਜਾਏਗੀ, ਪਰ ਇਹ ਫੈਕਟਰ ਬਹੁਤ ਅਹਿਮ ਨੇ।
ਬਿਲਕੁਲ ਫੈਕਟਰ ਦਾ ਜ਼ਿਕਰ ਕਰ ਰਹੇ। ਇੱਕ ਵਾਰ ਫਟਾਫਟ ਆਪਾਂ ਸਾਰੀਆਂ ਸੀਟਾਂ ਦੇਖ ਲਈਏ ਕਿ ਕਿਹੜੀਆਂ-ਕਿਹੜੀਆਂ ਸੀਟਾਂ ਨੇ ਫਤਿਹਗੜ੍ਹ ਸਾਹਿਬ ਜਿਹੜੀ ਲੋਕ ਸਭਾ ਦੇ ਵਿੱਚ ਆਉਂਦੀਆਂ ਨੇ, ਤੇ ਉਹਨਾਂ ਦੇ ਵਿੱਚ ਜਿਹੜਾ ਫੈਕਟਰ ਦਾ ਅਸੀਂ ਆਲਰੇਡੀ ਜ਼ਿਕਰ ਕਰ ਚੁੱਕੇ ਹਾਂ। 9 ਸੀਟਾਂ ਨੇ ਫਤਿਹਗੜ੍ਹ ਸਾਹਿਬ ਦੇ ਵਿੱਚ। ਫਤਿਹਗੜ੍ਹ ਸਾਹਿਬ ਸੀਟ ਹੈ ਜੋ ਮੌਜੂਦਾ ਸਮੇਂ 'ਚ ਆਮ ਆਦਮੀ ਪਾਰਟੀ ਦੇ ਕੋਲ ਹੈ, ਬਸੀ ਪਠਾਣਾ, ਅਮਲੋਹ, ਖੰਨਾ, ਪਾਇਲ, ਉਸ ਤੋਂ ਬਾਅਦ ਰਾਏਕੋਟ, ਸਮਰਾਲਾ, ਸਾਹਨੇਵਾਲ ਤੇ ਅਮਰਗੜ੍ਹ। ਇਹ 9 ਸੀਟਾਂ ਨੇ ਜਿਹੜਾ ਹਿੰਦੂ ਵੋਟਰ ਦਾ ਮੈਂ ਜ਼ਿਕਰ ਕਰ ਰਿਹਾ ਸੀ। ਕਸਬੇ ਛੋਟੇ-ਛੋਟੇ ਆਉਂਦੇ ਨੇ ਇਸ ਸੀਟ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ। ਉਹਨਾਂ ਦੇ ਵਿੱਚ ਜੇ ਫਤਿਹਗੜ੍ਹ ਸੀਟ ਦਾ ਮੈਂ ਜ਼ਿਕਰ ਕਰਾਂ ਤਾਂ ਫਤਿਹਗੜ੍ਹ ਸੀਟ ਦੇ ਵਿੱਚ ਸਰਹੰਦ ਜਿਹੜਾ ਆਉਂਦਾ ਹੈ ਕਸਬਾ ਹੈਗਾ, ਉੱਥੇ ਹਿੰਦੂ ਵੋਟਰ ਬਹੁਤ ਵੱਡੀ ਤਾਦਾਦ 'ਚ ਹੈ। ਬਸੀ ਪਠਾਣਾ ਦੇ ਵਿੱਚ ਹਿੰਦੂ ਵੋਟਰ ਹੈਗੇ ਨੇ। ਖਮਾਣੋ ਦੇ ਵਿੱਚ, ਕਿਉਂਕਿ ਬਸੀ ਪਠਾਣਾ ਦਾ ਹਿੱਸਾ ਹੈ ਖਮਾਣੋ, ਖਮਾਣੋ ਦੇ ਵਿੱਚ ਹੈਗੇ ਨੇ। ਅਮਲੋਹ ਦੇ ਵਿੱਚ ਮੰਡੀ ਗੋਬਿੰਦਗੜ੍ਹ ਆਉਂਦਾ ਹੈ, ਤਾਂ ਅਮਲੋਹ ਦੇ ਵਿੱਚ ਵੀ ਹਿੰਦੂ, ਮੰਡੀ ਗੋਬਿੰਦਗੜ੍ਹ ਦੇ ਵਿੱਚ ਇੰਡਸਟਰੀ ਹੱਬ ਹੈ, ਉੱਥੇ ਹਿੰਦੂ ਵੋਟਰ ਵੱਡੀ ਤਾਦਾਦ 'ਚ ਹੈ। ਖੰਨਾ ਸੀਟ ਆਉਂਦੀ ਹੈ, ਖੰਨਾ ਸੀਟ ਦੇ ਵਿੱਚ ਵੀ ਕਿਉਂਕਿ ਬਹੁਤ ਵੱਡਾ ਸ਼ਹਿਰ ਹੈ ਖੰਨਾ ਲੁਧਿਆਣੇ ਜ਼ਿਲ੍ਹੇ ਦਾ, ਤਾਂ ਉੱਥੇ ਵੀ ਹਿੰਦੂ ਵੋਟਰ ਇੱਕ ਵੱਡਾ ਰੋਲ ਪਲੇ ਕਰਦੇ ਨੇ ਜਦੋਂ ਕੋਈ ਵੀ ਟਿਕਟ ਦਿੱਤੀ ਜਾਂਦੀ ਹੈ ਜਾਂ ਫਿਰ ਜਿੱਤ ਹਾਰ ਦਾ ਫੈਸਲਾ ਹੁੰਦਾ। ਉਸ ਤੋਂ ਬਾਅਦ ਪਾਇਲ ਦੀ ਸੀਟ ਹੈ, ਰਿਜ਼ਰਵ ਸੀਟ ਹੈ, ਰਾਏਕੋਟ, ਸਮਰਾਲਾ, ਇਨਫੈਕਟ ਸਮਰਾਲਾ ਤੇ ਮਾਛੀਵਾੜਾ ਦੋਵੇਂ ਇੱਕ ਤੁਸੀਂ ਕਹਿ ਸਕਦੇ ਹੋ ਕਿ ਇੱਥੇ ਵੀ ਹਿੰਦੂ ਵੋਟਰ ਦਾ ਇੱਕ ਵੱਡਾ ਆਧਾਰ ਹੈਗਾ। ਉਸ ਤੋਂ ਬਾਅਦ ਸਾਹਨੇਵਾਲ ਤੇ ਅਮਰਗੜ੍ਹ। ਹਾਲਾਂਕਿ ਇਹ ਛੋਟੇ-ਛੋਟੇ ਸੀਟਾਂ ਦੇ ਵਿੱਚ ਕਸਬਿਆਂ ਦੇ ਨਾਲ ਪੇਂਡੂ ਵੋਟ ਬਹੁਤ ਹੈ ਇੱਥੇ, ਇਸ ਕਰਕੇ ਅਸੀਂ ਜ਼ਿਕਰ ਕੀਤਾ ਕਿ ਇੱਕ ਵੱਡਾ ਆਧਾਰ ਪਿੰਡਾਂ ਵਾਲੀ ਵੋਟ ਦਾ ਹੈ ਜੋ ਕਿ ਡਿਸਾਈਡ ਕਰਦਾ ਹੈ ਕਿ ਕੌਣ ਇਸ ਸੀਟ ਦੇ ਉੱਤੇ ਉਮੀਦਵਾਰ ਹੋਵੇ ਤੇ ਕੌਣ ਜਿੱਤੇ। ਤਾਂ ਅਸੀਂ ਜ਼ਿਕਰ ਕਰਾਂਗੇ, ਸਾਰਾ ਤੁਹਾਡੇ ਸਾਹਮਣੇ ਹੈ। ਉਸ ਤੋਂ ਬਾਅਦ ਮੈਂ ਹੁਣ ਅੱਗੇ ਵਧਦੇ ਤੇ ਆਪਾਂ ਰੁਖ ਕਰਾਂਗੇ ਜਿਹੜੇ ਦਾਅਵੇਦਾਰ ਨੇ। ਆਪਾਂ ਪਹਿਲਾਂ ਦਾਅਵੇਦਾਰਾਂ ਦਾ ਜ਼ਿਕਰ ਕਰਾਂਗੇ shiromani akali dal ਦੇ। akali dal ਦੇ ਕਿਹੜੇ ਦਾਅਵੇਦਾਰ ਨੇ ਜਿਹੜੇ ਸਕਰੀਨ ਦੇ ਉੱਤੇ ਆ ਚੁੱਕੇ ਨੇ?
ਫਤਿਹਗੜ੍ਹ ਸਾਹਿਬ ਸੀਟ shiromani akali dal ਦੇ ਦਾਅਵੇਦਾਰ ਜੇ ਨਜ਼ਰ ਪਾਈਏ ਇਹਨਾਂ ਤੇ, ਦਰਬਾਰਾ ਸਿੰਘ ਗੁਰੂ ਸਾਬਕਾ ਆਈਏਐਸ ਨੇ, ਪਹਿਲਾਂ ਵੀ ਚੋਣ ਲੜ ਚੁੱਕੇ ਨੇ, ਵਿਧਾਨ ਸਭਾ ਦੀ ਚੋਣ ਦੋ ਵਾਰ ਉਹਨਾਂ ਵੱਲੋਂ ਲੜੀ ਗਈ ਹੈ, ਕਾਮਯਾਬ ਨਹੀਂ ਹੋਏ, ਪਰ ਇਸ ਵਾਰੀ ਇਹਨਾਂ ਨੂੰ ਪਾਰਟੀ ਫਤਿਹਗੜ੍ਹ ਸਾਹਿਬ ਤੋਂ ਉਤਾਰ ਸਕਦੀ ਹੈ। ਦੂਸਰਾ ਚਿਹਰਾ ਜਿਹੜਾ ਡੀਟੀਓ ਕਰਨ ਸਿੰਘ ਦਾ, ਕਿਉਂਕਿ ਮੋਹਾਲੀ ਦੇ ਵਿੱਚ ਇਹ ਡੀਟੀਓ ਦੇ ਤੌਰ ਤੇ ਇਹ ਲੰਮਾ ਸਮਾਂ ਸੇਵਾਵਾਂ ਦੇ ਚੁੱਕੇ ਨੇ। ਇਹਨਾਂ ਦੀ ਧਰਮ ਪਤਨੀ shiromani akali dal ਦੀ ਵਿਧਾਇਕ ਰਹਿ ਚੁੱਕੀ ਹੈ। ਕਰਨ ਸਿੰਘ ਡੀਟੀਓ ਇਸ ਵੇਲੇ ਜਨਰਲ ਸੈਕਟਰੀ ਨੇ shiromani akali dal ਦੇ, ਇਹ ਵੀ ਉਸ ਹਲਕੇ ਤੋਂ ਸੀਟ ਦੇ ਦਾਅਵੇਦਾਰ ਨੇ।
ਬਿਲਕੁਲ
ਤੀਸਰਾ ਚਿਹਰਾ ਜਿਹੜਾ ਹੈ ਵਿਕਰਮਜੀਤ ਸਿੰਘ ਖਾਲਸਾ, ਸਾਬਕਾ ਵਿਧਾਇਕ ਨੇ ਔਰ ਇਹਨਾਂ ਨੂੰ ਵੀ ਫਤਿਹਗੜ੍ਹ ਸਾਹਿਬ ਸੀਟ ਜਿਹੜੀ ਹੈ ਉਹ ਦਿੱਤੀ ਜਾ ਸਕਦੀ ਹੈ। ਫਿਲਹਾਲ ਇਹ ਨਾਮ ਜਿਹੜੇ ਨੇ ਇਹ ਵਿਚਾਰੇ ਜਾ ਰਹੇ ਨੇ।
ਬਿਲਕੁਲ, ਮੈਂ ਜ਼ਿਕਰ ਕਰ ਦਵਾਂ ਦਰਬਾਰਾ ਸਿੰਘ ਗੁਰੂ ਦਾ। ਇਹਨਾਂ ਨੂੰ ਇੱਕ ਵਾਰ ਪਹਿਲਾਂ ਵੀ ਟਿਕਟ ਦਿੱਤੀ ਗਈ, ਜਿੱਤ ਹਾਸਲ ਨਹੀਂ ਕਰ ਸਕੇ। ਵਿਧਾਨ ਸਭਾ ਦੇ ਵਿੱਚ ਇਹਨਾਂ ਨੂੰ ਬਸੀ ਪਠਾਣਾ, ਫਤਿਹਗੜ੍ਹ ਸਾਹਿਬ ਦੀ ਹੀ ਇੱਕ ਸੀਟ ਹੈ, ਲੋਕ ਸਭਾ ਦੇ ਵਿੱਚ ਆਉਂਦੀ ਹੈ, ਉੱਥੋਂ ਟਿਕਟ ਮਿਲੀ, ਨਹੀਂ ਜਿੱਤ ਸਕੇ ਸੀ। ਉਸ ਤੋਂ ਪਹਿਲਾਂ ਭਦੌੜ ਤੋਂ ਇੱਕ ਵਾਰ ਇਹਨਾਂ ਨੂੰ ਟਿਕਟ ਮਿਲੀ ਸੀ 2017 ਦੇ ਵਿੱਚ ਵਿਧਾਨ ਸਭਾ ਦੀ, ਉੱਥੋਂ ਵੀ ਹਾਰ ਗਏ ਸੀ। ਸਾਬਕਾ ਆਈਏਐਸ ਨੇ, ਇੱਕ ਵਾਰ ਫਿਰ ਤੋਂ ਦਾਅਵੇਦਾਰ ਲਾਜ਼ਮੀ ਤੌਰ ਤੇ ਇਸ ਸੀਟ ਤੋਂ ਹੈਗੇ ਨੇ। ਕਰਨ ਸਿੰਘ ਡੀਟੀਓ ਜਨਰਲ ਸਕੱਤਰ ਨੇ ਔਰ ਪਿਛਲੇ ਕੁਝ ਸਮੇਂ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਇਲਾਕੇ ਦੇ ਵਿੱਚ ਥੋੜੇ ਸਰਗਰਮ ਰਹੇ ਨੇ, ਇਸ ਕਰਕੇ ਟਿਕਟ ਦੀ ਦਾਅਵੇਦਾਰੀ ਇਹਨਾਂ ਦੇ ਵੱਲੋਂ ਵੀ ਠੋਕੀ ਜਾ ਰਹੀ ਹੈ। ਹੁਣ ਕਰਨ ਸਿੰਘ ਡੀਟੀਓ ਤੇ ਪਾਰਟੀ ਕਿੰਨਾ ਭਰੋਸਾ ਜਤਾਉਂਦੀ ਹੈ, ਉਹ ਦੇਖਣਾ ਹੋਏਗਾ। ਇੱਕ ਬਹੁਤ ਦਿਲਚਸਪ ਨਾਮ ਹੈ, ਤੁਸੀਂ ਜ਼ਰੂਰ ਨੋਟ ਕਰਨਾ, ਵਿਕਰਮਜੀਤ ਸਿੰਘ ਖਾਲਸਾ। ਇਹ ਸਾਬਕਾ ਵਿਧਾਇਕ ਨੇ, ਜੋ ਜਾਣਕਾਰੀ ਹੈ ਇਹ ਬਸੰਤ ਸਿੰਘ ਖਾਲਸਾ ਦੇ ਪਰਿਵਾਰ ਦੇ ਨਾਲ ਤਾਲੁਕ ਰੱਖਦੇ ਨੇ। ਇੱਕ ਵੱਡਾ ਅਕਾਲੀ ਦਲ ਦਾ ਚਿਹਰਾ ਬਸੰਤ ਸਿੰਘ ਖਾਲਸਾ ਰਹੇ ਨੇ। ਇਹਨਾਂ ਦੀ ਵੀ ਦਾਅਵੇਦਾਰੀ ਬਹੁਤ ਮਜ਼ਬੂਤ ਕਹੀ ਜਾ ਰਹੀ ਹੈ। ਜੇ ਮੈਂ ਜ਼ਿਕਰ ਕਰਾਂ ਤਿੰਨਾਂ ਦੇ ਵਿੱਚੋਂ ਤਾਂ ਸਾਨੂੰ ਲੱਗ ਰਿਹਾ ਕਿ ਪਹਿਲੇ ਨੰਬਰ ਦੇ ਉੱਤੇ ਹੋ ਸਕਦਾ ਕਿ ਦਾਅਵੇਦਾਰੀ ਦੇ ਵਿੱਚ ਵਿਕਰਮਜੀਤ ਸਿੰਘ ਖਾਲਸਾ ਹੋਣ। ਉਸ ਤੋਂ ਬਾਅਦ ਦਰਬਾਰਾ ਸਿੰਘ ਗੁਰੂ ਵੀ ਬਿਲਕੁਲ ਪਹਿਲੀ ਕਤਾਰ ਦੇ ਵਿੱਚ ਹੈਗੇ ਨੇ, ਕਰਨ ਸਿੰਘ ਡੀਟੀਓ ਹੈਗੇ ਨੇ। ਅੱਛਾ, ਜੇ ਇਹਨਾਂ ਦੇ ਵਿੱਚੋਂ ਕੋਈ ਨਹੀਂ ਹੁੰਦਾ ਦਾਅਵੇਦਾਰ ਜਾਂ ਕੋਈ ਉਮੀਦਵਾਰ, ਤਾਂ ਕੋਈ ਹੋਰ ਵੀ ਕੈਂਡੀਡੇਟ ਅਕਾਲੀ ਦਲ ਦੇ ਵੱਲੋਂ ਲਾਜ਼ਮੀ ਤੌਰ ਤੇ ਉਤਾਰਿਆ ਜਾ ਸਕਦਾ ਹੈ।
ਬਿਲਕੁਲ, ਔਰ ਇਸ ਦੇ ਵਿੱਚ ਗੌਰਵ ਇੱਕ ਚੀਜ਼ ਹੋਰ ਦਰਸ਼ਕਾਂ ਦੇ ਨੋਟ ਕਰਨ ਵਾਲੀ ਹੈ ਕਿ ਜੇ ਅਸੀਂ 1, 2, 3 ਜਾਂ 4 ਤਸਵੀਰਾਂ ਦਿਖਾਉਂਦੇ ਹਾਂ ਤਾਂ ਉਹਦਾ ਮਤਲਬ ਇਹ ਨਹੀਂ ਹੈ ਕਿ ਉਹਦੀ ਪਹਿਲੇ ਨੰਬਰ ਦੀ ਦਾਅਵੇਦਾਰੀ ਹੈ, ਉਹਦੀ ਦੂਸਰੀ, ਤੀਸਰੀ।
ਬਿਲਕੁਲ ਬਿਲਕੁਲ।
ਇਹ ਸਿਰਫ ਤਸਵੀਰਾਂ ਨੇ, ਅਸੀਂ ਸਿਰਫ ਤਸਵੀਰਾਂ ਦਿਖਾ ਰਹੇ ਹਾਂ, ਇਸ 'ਚ ਦਾਅਵੇਦਾਰੀ ਜਿਹੜੀ ਆ ਉਹ ਕਿਸੇ ਦੀ ਵੀ ਹੋ ਸਕਦੀ ਹੈ।
ਮਤਲਬ ਇਹ ਨਹੀਂ ਹੈ ਕਿ 1 2 3 ਹੈ, ਇਹ 1 2 3 ਵੀ ਹੋ ਸਕਦਾ ਹੈ।
ਹਾਂ,
ਪਹਿਲੇ ਨੰਬਰ ਤੇ ਡੀਟੀਓ ਵੀ ਹੋ ਸਕਦੇ ਨੇ, ਪਹਿਲੇ ਨੰਬਰ ਤੇ ਖਾਲਸਾ ਵੀ ਹੋ ਸਕਦੇ ਨੇ, ਪਹਿਲੇ ਨੰਬਰ ਤੇ ਦਰਬਾਰਾ ਸਿੰਘ ਗੁਰੂ ਵੀ ਹੋ ਸਕਦੇ ਨੇ। ਖੈਰ, ਸਕਰੀਨਸ਼ਾਟ ਲੈ ਲਓ ਤੁਸੀਂ, ਤੁਹਾਡੀ ਸਕਰੀਨ ਦੇ ਉੱਤੇ ਆ ਰਿਹਾ ਹੈ। news18 punjab ਬਹੁਤ ਟੌਪ ਦੇ ਸੋਰਸਿਸ ਤੋਂ ਬਾਅਦ ਇਹ ਪੂਰੀ ਲਿਸਟ ਤਿਆਰ ਕਰ ਰਿਹਾ, ਇਸ ਕਰਕੇ ਸਕਰੀਨਸ਼ਾਟ ਲੈ ਕੇ ਰੱਖੋ। ਫਤਿਹਗੜ੍ਹ ਸਾਹਿਬ ਦੇ ਜਿਹੜੇ ਲੋਕ ਨੇ, ਵੋਟਰ ਨੇ, ਇਹਨਾਂ ਦੇ ਵਿੱਚੋਂ ਅਕਾਲੀ ਦਲ ਦਾ ਕੋਈ ਉਮੀਦਵਾਰ ਇਸ ਵਾਰ ਚੋਣ ਮੈਦਾਨ ਦੇ ਵਿੱਚ ਤੁਹਾਨੂੰ ਨਜ਼ਰ ਆ ਸਕਦਾ ਹੈ।
ਬੀਜੇਪੀ ਦੇ ਚਿਹਰੇ ਦੇਖਦੇ ਹਾਂ, ਬੀਜੇਪੀ ਦੇ ਕਿਹੜੇ-ਕਿਹੜੇ ਚਾਹਵਾਨ ਨੇ, ਉਮੀਦਵਾਰ ਨੇ ਲਾਈਨ ਦੇ ਵਿੱਚ। ਚਰਨਜੀਤ ਸਿੰਘ ਅਟਵਾਲ ਵੱਡਾ ਨਾਮ ਹੈ, ਸਾਬਕਾ ਮੰਤਰੀ ਰਹਿ ਚੁੱਕੇ ਨੇ, ਵਿਧਾਨ ਸਭਾ ਦੇ ਸਪੀਕਰ ਰਹਿ ਚੁੱਕੇ ਨੇ, ਲੋਕ ਸਭਾ ਦੇ ਡਿਪਟੀ ਸਪੀਕਰ ਰਹਿ ਚੁੱਕੇ ਨੇ। ਦੂਸਰਾ ਨਾਮ ਡਾਕਟਰ ਦੀਪਕ ਜੋਤੀ, ਜਨਰਲ ਸਕੱਤਰ ਨੇ ਮਹਿਲਾ ਮੋਰਚਾ ਦੇ। ਗਗਨਦੀਪ ਸਿੰਘ ਕੈਂਥ ਉਹਨਾਂ ਦਾ ਨਾਮ ਹੈ। ਗੇਜਾ ਸਿੰਘ ਵਾਲਮੀਕੀ ਨੇ ਉਹਨਾਂ ਦਾ ਨਾਮ ਹੈ, ਯਾਨੀ ਦਾਅਵੇਦਾਰੀ ਹੈ ਬੀਜੇਪੀ ਵੱਲੋਂ। ਡਾਕਟਰ ਨਰੇਸ਼ ਚੌਹਾਨ ਨੇ ਸਾਬਕਾ SHO ਨੇ, ਉਹ ਵੀ ਲਾਈਨ ਦੇ ਵਿੱਚ ਨੇ ਔਰ ਸਤਵੰਤ ਸਿੰਘ ਮੋਹੀ ਸਾਬਕਾ ਵਿਧਾਇਕ ਨੇ। ਸੋ ਇਹ ਫਿਲਹਾਲ 6 ਚਿਹਰੇ ਨੇ ਜਿਹੜੇ ਇਸ ਵੇਲੇ ਰੇਸ ਦੇ ਵਿੱਚ ਲੱਗ ਰਹੇ ਨੇ, ਕਿਉਂਕਿ ਅਸੀਂ ਅਕਾਲੀ ਦਲ ਤੇ ਬੀਜੇਪੀ ਦੀ ਇਕੱਲੇ ਇਕੱਲੇ ਤੌਰ ਤੇ ਦਾਅਵੇਦਾਰੀ ਦਿਖਾ ਰਹੇ ਹਾਂ। ਜੇ ਕੱਲ ਨੂੰ ਅਲਾਈਅੰਸ ਹੋ ਜਾਂਦਾ ਹੈ, ਗਠਜੋੜ ਹੋ ਜਾਂਦਾ ਹੈ, ਫਿਰ ਇਹ ਤਸਵੀਰ ਕੁਝ ਵੱਖਰੀ ਹੋ ਸਕਦੀ ਹੈ। ਗੌਰਵ।
ਬਿਲਕੁਲ, ਫਿਰ ਇਕੱਠੇ ਹੋਣਗੇ, ਫਿਰ ਦਾਅਵੇਦਾਰ ਵੀ ਇਕੱਠੇ ਹੋਣਗੇ। ਖੈਰ, ਬਹੁਤ ਲੰਬੀ ਲਿਸਟ ਤੁਹਾਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਬੀਜੇਪੀ ਦੇ ਆਗੂਆਂ ਦੀ ਨਜ਼ਰ ਆ ਰਹੀ ਹੈ। ਇਨਫੈਕਟ ਜਿਹੜੀ ਅਸੀਂ ਸ਼ੁਰੂਆਤ ਦੇ ਵਿੱਚ ਤੁਹਾਨੂੰ ਖਬਰ ਦਿਖਾਈ ਹੈ, ਉਸ ਦੇ ਵਿੱਚ ਕਲੀਅਰ ਹੈ ਕਿ ਕਿਉਂ ਇੰਨੀ ਲੰਬੀ ਲਿਸਟ ਹੋ ਗਈ ਹੈ। ਹਰ ਸੀਟ ਦੇ ਉੱਤੇ ਔਸਤਨ 18 ਦਾਅਵੇਦਾਰ ਨੇ ਜੋ ਬੀਜੇਪੀ ਦੀ ਟਿਕਟ ਚਾਹੁੰਦੇ ਨੇ, ਤਾਂ ਉਹਨਾਂ ਦੇ ਵਿੱਚੋਂ ਅਸੀਂ ਥੋੜੇ ਜਿਹੇ ਫਿਲਟਰ ਕਰਕੇ ਤੁਹਾਡੇ ਤੱਕ ਲੈ ਕੇ ਆਏ ਹਾਂ ਕਿ ਕੌਣ ਸਭ ਤੋਂ ਇਸ ਸਮੇਂ ਰੇਸ ਦੇ ਵਿੱਚ ਅੱਗੇ ਚੱਲ ਰਹੇ ਨੇ। ਖੈਰ, ਕੋਈ ਵੀ ਪੋਲੀਟੀਕਲ ਪਾਰਟੀ ਹੁੰਦੀ ਹੈ ਤਾਂ ਹੋ ਸਕਦਾ ਕਿ ਕਿਸੇ ਹੋਰ ਨੂੰ ਟਿਕਟ ਜ਼ਰੂਰ ਦੇ ਦਿੱਤੀ ਜਾਵੇ। ਤੇ ਇਹ ਦਾਅਵੇਦਾਰ ਹੈਗੇ ਨੇ ਡਾਕਟਰ ਦੀਪਕ ਜੋਤੀ, ਜੋ ਇੱਕ ਵਾਰੀ ਆਲਰੇਡੀ ਵਿਧਾਨ ਸਭਾ ਚੋਣ ਲੜ ਚੁੱਕੇ ਨੇ, ਹਾਰ ਗਏ ਸੀ। ਚਰਨਜੀਤ ਅਟਵਾਲ ਦਾ ਆਪਾਂ ਪਹਿਲਾਂ ਹੀ ਜ਼ਿਕਰ ਕਰ ਚੁੱਕੇ ਹਾਂ। ਬਹੁਤ ਸਾਰੇ ਚਿਹਰੇ, ਗੇਜਾਰਾਮ ਵਾਲਮੀਕੀ ਦਾਅਵੇਦਾਰੀ ਆਪਣੀ ਜ਼ਰੂਰ ਠੋਕ ਰਹੇ ਨੇ ਕਿਉਂਕਿ ਰਿਜ਼ਰਵ ਸੀਟਾਂ ਆਉਂਦੀਆਂ ਨੇ, ਰਿਜ਼ਰਵ ਸੀਟ ਹੈ ਇਹਨਾਂ ਦੇ ਵਿੱਚ ਕਈ ਰਿਜ਼ਰਵ ਸੀਟਾਂ, ਦਲਿਤ ਵੋਟ ਬੈਂਕ ਇੱਕ ਵੱਡਾ ਹੈ, ਤਾਂ ਗੇਜਾਰਾਮ ਵਾਲਮੀਕੀ ਇੱਕ ਵੱਡੇ ਦਾਅਵੇਦਾਰ ਇਸ ਸੀਟ ਤੋਂ ਲਾਜ਼ਮੀ ਤੌਰ ਤੇ ਬੀਜੇਪੀ ਦੇ ਲਈ ਹੈਗੇ ਨੇ। ਇੱਕ ਹੋਰ ਬਹੁਤ ਇੰਪੋਰਟੈਂਟ ਹੈ ਕਿ ਜਿਹੜੀ ਫਤਿਹਗੜ੍ਹ ਸਾਹਿਬ ਦੀ ਸੀਟ ਹੈ, ਇਹ ਇੱਕ ਅਜਿਹੀ ਸੀਟ ਹੈ ਜੋ 2014 ਦੇ ਵਿੱਚ 4 ਸੀਟਾਂ ਜਦੋਂ ਜਿੱਤੀਆਂ ਆਮ ਆਦਮੀ ਪਾਰਟੀ ਨੇ, ਤਾਂ ਉਹਨਾਂ ਦੇ ਵਿੱਚੋਂ ਇੱਕ ਸੀਟ ਫਤਿਹਗੜ੍ਹ ਸਾਹਿਬ ਦੇ ਵੀ ਸੀ। ਹਰਿੰਦਰ ਸਿੰਘ ਖਾਲਸਾ ਇੱਥੋਂ ਆਮ ਆਦਮੀ ਪਾਰਟੀ ਦੇ ਐਮਪੀ ਚੁਣੇ ਗਏ ਸੀ ਉਹ 4 ਸੀਟਾਂ ਦੇ ਵਿੱਚੋਂ। ਇਸ ਕਰਕੇ ਬਹੁਤ ਇੰਪੋਰਟੈਂਟ ਹੋ ਜਾਂਦੀ ਹੈ ਸੀਟ, ਜਿਹੜੇ ਵੋਟਰ ਨੇ ਵੱਖਰੇ ਤਰੀਕੇ ਨਾਲ ਵੋਟ ਕਰਦੇ ਨੇ, ਬਹੁਤ ਇੰਪੋਰਟੈਂਟ ਹੈ। ਤਾਂ ਇਹ ਬੀਜੇਪੀ ਤੇ ਅਕਾਲੀ ਦਲ ਦਾ ਅਸੀਂ ਪੂਰਾ ਤੁਹਾਨੂੰ ਸਮੀਕਰਨ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਪਰ ਇੱਕ ਇੱਕ ਨਜ਼ਰ ਮੈਨੂੰ ਲੱਗਦਾ ਕਿ ਆਪਾਂ ਨੂੰ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਦਾਅਵੇਦਾਰਾਂ ਤੇ ਵੀ ਪਾਣੀ ਹੋਏ।
ਬਿਲਕੁਲ ਬਿਲਕੁਲ, ਅਸੀਂ ਆਮ ਆਦਮੀ ਪਾਰਟੀ ਦੇ ਦਾਅਵੇਦਾਰ ਦਿਖਾ ਰਹੇ ਹਾਂ। ਪਹਿਲਾਂ ਕਿਹੜੇ ਸੀ? ਫਤਿਹਗੜ੍ਹ ਸਾਹਿਬ ਤੋਂ ਮਨਵਿੰਦਰ ਸਿੰਘ ਗਿਆਸਪੁਰਾ, ਕੁਲਵੰਤ ਸਿੰਘ ਵਿਧਾਇਕ ਨੇ ਮੋਹਾਲੀ ਤੋਂ, ਮਨਦੀਪ ਸਿੰਘ ਬਨੀ ਦੁੱਲੋ ਆਮ ਆਦਮੀ ਪਾਰਟੀ ਦੇ ਆਗੂ ਨੇ, ਜਸਵੀਰ ਸਿੰਘ ਜੱਸੀ ਸੋਈਆਂ ਚੇਅਰਮੈਨ ਨੇ ਪਟਿਆਲਾ ਯੋਜਨਾ ਕਮੇਟੀ ਦੇ। ਇਹ ਚਿਹਰੇ ਆਮ ਆਦਮੀ ਪਾਰਟੀ ਦੇ ਨੇ ਜਿਹੜੇ ਦਾਅਵੇਦਾਰ ਨੇ। ਹੁਣ ਇਹਨਾਂ ਚੋਂ ਟਿਕਟ ਕਿਸ ਨੂੰ ਮਿਲਦੀ ਹੈ, ਇਹ ਦੇਖਣਾ ਹੋਊਗਾ। ਕਾਂਗਰਸ ਦੇ ਚਿਹਰਿਆਂ ਤੇ ਵੀ ਨਜ਼ਰ ਪਾ ਲੈਂਦੇ ਹਾਂ। ਕਾਂਗਰਸ ਪਾਰਟੀ ਵੱਲੋਂ ਕਿਹੜੇ ਕਿਹੜੇ ਦਾਅਵੇਦਾਰ ਨੇ? ਚਰਨਜੀਤ ਸਿੰਘ ਚੰਨੀ ਵੱਡਾ ਨਾਮ ਹੈ, ਸਾਬਕਾ ਸੀਐਮ ਪੰਜਾਬ ਦੇ। ਡਾਕਟਰ ਅਮਰ ਸਿੰਘ ਮੌਜੂਦਾ ਐਮਪੀ ਨੇ, ਇਸ ਵੇਲੇ ਫਤਿਹਗੜ੍ਹ ਸਾਹਿਬ ਦੀ ਨੁਮਾਇੰਦਗੀ ਕਰ ਰਹੇ ਨੇ। ਗੁਰਪ੍ਰੀਤ ਸਿੰਘ ਜੀਪੀ ਪਹਿਲਾਂ ਬੱਸੀ ਪਠਾਣਾ ਤੋਂ ਵਿਧਾਇਕ ਸੀ, ਇਹਨਾਂ ਦਾ ਵੀ ਨਾਮ ਚਰਚਾ ਦੇ ਵਿੱਚ ਚੱਲ ਰਿਹਾ। ਸ਼ਮਸ਼ੇਰ ਸਿੰਘ ਦੁੱਲੋਂ ਸਾਬਕਾ ਪੰਜਾਬ ਕਾਂਗਰਸ ਪ੍ਰਧਾਨ ਤੇ ਲਖਬੀਰ ਸਿੰਘ ਲੱਖਾ ਸਾਬਕਾ ਵਿਧਾਇਕ। ਇਹ ਨਾਮ ਨੇ ਫਿਲਹਾਲ ਕਾਂਗਰਸ ਦੇ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਚਰਚਾ 'ਚ ਨੇ।
ਅੱਗੇ ਵਧਦੇ ਹਾਂ ਤੇ ਹੁਣ ਇੱਕ ਹੋਰ ਹਾਈ ਪ੍ਰੋਫਾਈਲ ਸੀਟ ਜਿਸ ਦਾ ਖੂਬ ਜ਼ਿਕਰ ਇਸ ਸਮੇਂ ਪੰਜਾਬ ਦੇ ਵਿੱਚ ਹੋ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਜਿੱਥੇ 2014 ਤੇ 2019 ਦੇ ਵਿੱਚ ਚੋਣ ਲੜੇ ਤੇ ਜਿੱਤੇ, ਉਹ ਸੀਟ ਆਏਗੀ ਸੰਗਰੂਰ। ਸੰਗਰੂਰ ਦੇ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਫੈਕਟਰਸ ਦਾ ਕਿ ਜਿਨ੍ਹਾਂ ਦੇ ਫੈਕਟਰ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੋਈ ਵੀ ਪੋਲੀਟੀਕਲ ਪਾਰਟੀ ਟਿਕਟ ਦੇਗੀ। ਅਕਾਲੀ ਦਲ ਤੇ ਬੀਜੇਪੀ ਦੇ ਦਾਅਵੇਦਾਰ ਕੌਣ ਨੇ ਉਹ ਦੱਸਾਂਗੇ, ਪਰ ਉਸ ਤੋਂ ਪਹਿਲਾਂ ਫੈਕਟਰ ਇਸ ਸੀਟ ਦੇ ਉੱਤੇ ਕਿਹੜੇ ਹੋ ਸਕਦੇ ਨੇ, ਸਭ ਤੋਂ ਅਹਿਮ ਮੁੱਖ ਮੰਤਰੀ ਦਾ ਜ਼ਿਲ੍ਹਾ ਹੈ।
ਬਿਲਕੁਲ ਗੌਰਵ, ਸਭ ਤੋਂ ਵੱਡਾ ਫੈਕਟਰ ਇਹੀ ਹੈ ਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਹੈ। ਉਸ ਜ਼ਿਲ੍ਹੇ ਦਾ ਹੋਣ ਕਰਕੇ ਆਪਣੇ ਆਪ ਦਾ ਹੀ ਇੱਕ ਪ੍ਰਭਾਵ ਹੁੰਦਾ ਹੈ ਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਹੈ ਜਾਂ ਕਹੀਏ ਦੂਜੀ ਪਾਰਟੀ ਤੇ ਪ੍ਰੈਸ਼ਰ ਆ ਜਾਂਦਾ ਉਸ ਚੀਜ਼ ਦਾ। ਡੇਰਾ ਸਿਰਸਾ ਦਾ ਪ੍ਰਭਾਵ ਬਹੁਤ ਜ਼ਿਆਦਾ ਇਸ ਇਲਾਕੇ ਦੇ ਵਿੱਚ, ਕਿਉਂਕਿ ਮਾਲਵੇ ਦਾ ਏਰੀਆ ਹੈ ਔਰ ਇੱਥੇ ਡੇਰਾ ਪ੍ਰੇਮੀ ਬਹੁਤ ਜ਼ਿਆਦਾ ਨੇ, ਪੇਂਡੂ ਆਬਾਦੀ ਹੈ।
ਬਿਲਕੁਲ
ਪੇਂਡੂ ਹਲਕੇ ਜ਼ਿਆਦਾ ਪੈਂਦੇ ਨੇ। ਔਰ ਚੌਥਾ ਜਿਹੜਾ ਫੈਕਟਰ ਹੈ ਕਿਸਾਨੀ ਮੁੱਦਾ, ਕਿਉਂਕਿ ਇਸ ਇਲਾਕੇ ਦੇ ਵਿੱਚ ਅੱਜ ਵੀ ਜੇ ਜ਼ਿਕਰ ਕਰੀਏ ਕਿਸਾਨ ਬੈਠੇ ਨੇ ਤਾਂ ਉਹ ਸੰਗਰੂਰ ਦਾ ਇਲਾਕਾ ਪੈਂਦਾ, ਜਿੱਥੇ ਜਿੱਥੇ ਕਿਸਾਨ ਖਨੌਰੀ ਬਾਰਡਰ ਜਾਂ ਹੋਰ ਅੱਗੇ ਥਾਵਾਂ ਤੇ ਪ੍ਰੋਟੈਸਟ ਚੱਲ ਰਿਹਾ, ਤਾਂ ਇਹ ਵੀ ਇੱਕ ਅਹਿਮ ਮੁੱਦਾ ਹੈ ਖਾਸ ਕਰਕੇ ਸੰਗਰੂਰ ਇਲਾਕੇ ਦੇ।
ਬਿਲਕੁਲ, ਅਸੀਂ ਜਿਹੜੇ ਦਾਅਵੇਦਾਰ ਨੇ ਉਹਨਾਂ ਵਾਲੇ ਪਾਸੇ ਵਧੀਏ, ਇੱਕ ਵਾਰ ਫਟਾਫਟ ਨਜ਼ਰ ਪਾਵਾਂਗੇ ਸੰਗਰੂਰ ਦੀਆਂ ਕਿਹੜੀਆਂ-ਕਿਹੜੀਆਂ ਸੀਟਾਂ ਨੇ। ਸੰਗਰੂਰ ਦੇ ਵਿੱਚ ਸੰਗਰੂਰ ਦੀ ਸੀਟ ਆਉਂਦੀ ਹੈ, ਮੈਂ ਵਿਧਾਨ ਸਭਾ ਸੀਟਾਂ ਦਾ ਜ਼ਿਕਰ ਕਰ ਰਿਹਾ। ਸੰਗਰੂਰ, ਧੂਰੀ, ਦਿੜਬਾ, ਸੁਨਾਮ, ਲਹਿਰਾ, ਭਦੌੜ, ਮਹਿਲ ਕਲਾਂ, ਬਰਨਾਲਾ ਤੇ ਮਲੇਰਕੋਟਲਾ। ਮਲੇਰਕੋਟਲਾ ਪੰਜਾਬ ਦੀ ਇੱਕੋ ਇੱਕ ਸੀਟ, ਜਿਵੇਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਸੀ, ਜਿੱਥੇ ਮੁਸਲਿਮ ਬਹੁਆਬਾਦੀ ਹੈ। ਉਸ ਤੋਂ ਬਾਅਦ ਜਿਹੜੀਆਂ 8 ਬਾਕੀ ਦੀਆਂ ਸੀਟਾਂ ਨੇ, ਇਹਨਾਂ ਦੇ ਉੱਤੇ ਤਕਰੀਬਨ ਹਰ ਸੀਟ ਦੇ ਉੱਤੇ ਡੇਰਾ ਸਿਰਸਾ ਦਾ ਚੰਗਾ ਪ੍ਰਭਾਵ ਹੈ। ਮਹਿਲ ਕਲਾਂ ਦਾ ਇਸ ਕਰਕੇ ਜ਼ਿਕਰ, ਮਹਿਲ ਕਲਾਂ ਤੇ ਭਦੌੜ ਦਾ ਮੈਂ ਜ਼ਿਕਰ ਇਸ ਕਰਕੇ ਜ਼ਰੂਰੀ ਆਉਣਾ ਕਿਉਂਕਿ ਇਹ ਕਿਸਾਨੀ ਅੰਦੋਲਨ ਦਾ ਗੜ੍ਹ ਰਹੇ ਨੇ ਔਰ 2020 ਵਾਲੇ ਅੰਦੋਲਨ 'ਚ ਵੀ, 2024 ਵਾਲੇ ਅੰਦੋਲਨ ਦੇ ਵਿੱਚ ਵੀ। ਇਸ ਕਰਕੇ ਇਹ ਬਹੁਤ ਵੱਡਾ ਫੈਕਟਰ ਹੋਏਗਾ ਜਦੋਂ ਕੋਈ ਟਿਕਟ ਅਨਾਉਂਸਮੈਂਟ ਕੀਤੀ ਜਾਂਦੀ ਹੈ। ਹੁਣ ਅਸੀਂ ਅੱਗੇ ਵਧਦੇ ਹਾਂ ਤੇ ਦੇਖਾਂਗੇ ਦਾਅਵੇਦਾਰ ਕੌਣ ਨੇ। ਔਰ ਦਾਅਵੇਦਾਰ ਸਭ ਤੋਂ ਪਹਿਲਾਂ shiromani akali dal ਦੇ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਆਉਣਗੇ ਤੇ ਅਕਾਲੀ ਦਲ ਦੇ ਦਾਅਵੇਦਾਰਾਂ ਦੇ ਵਿੱਚੋਂ ਲਿਸਟ ਲੰਬੀ ਹੈ ਤੇ ਉਹਨਾਂ ਦੇ ਵਿੱਚ ਕਈ ਸੀਨੀਅਰ ਚਿਹਰੇ ਤੁਹਾਨੂੰ ਨਜ਼ਰ ਆ ਰਹੇ ਨੇ ਅਕਾਲੀ ਦਲ ਦੇ, ਜੋ ਇਸ ਵਾਰ ਸੰਗਰੂਰ ਤੋਂ ਟਿਕਟ ਚਾਹੁੰਦੇ ਨੇ।
ਬਿਲਕੁਲ, ਇਕਬਾਲ ਸਿੰਘ ਝੁੰਦਾ ਸਾਬਕਾ ਵਿਧਾਇਕ ਨੇ, ਪਿਛਲੇ ਦਿਨੀ ਬਹੁਤ ਇਹਨਾਂ ਦਾ ਨਾਮ ਚਰਚਾ 'ਚ ਰਿਹਾ, ਖਾਸ ਕਰਕੇ ਜਦੋਂ ਅਕਾਲੀ ਦਲ ਦੀ ਵਿਧਾਨ ਸਭਾ ਚੋਣਾਂ 'ਚ ਮਾੜੀ ਹਾਲਤ ਹੋਈ ਤਾਂ ਇੱਕ ਝੁੰਦਾ ਕਮੇਟੀ ਬਣੀ ਔਰ ਝੁੰਦਾ ਕਮੇਟੀ ਨੇ ਜੋ ਰਿਪੋਰਟ ਦਿੱਤੀ ਉਸ ਤੋਂ ਬਾਅਦ ਅਕਾਲੀ ਦਲ ਵੱਲੋਂ ਕੁਝ ਫੈਸਲੇ ਵੀ ਲਏ ਗਏ। ਉਹ ਇਕਬਾਲ ਸਿੰਘ ਝੁੰਦਾ ਉਹੀ ਵਿਧਾਇਕ ਨੇ ਜਿਨ੍ਹਾਂ ਦੀ ਅਗਵਾਈ 'ਚ ਕਮੇਟੀ ਬਣੀ ਸੀ।
ਜੀ
ਬਲਦੇਵ ਸਿੰਘ ਮਾਨ ਦੂਸਰਾ ਚਿਹਰਾ ਨੇ, ਟਕਸਾਲੀ ਲੀਡਰ ਨੇ ਅਕਾਲੀ ਦਲ ਦੇ। ਗੋਬਿੰਦ ਸਿੰਘ ਲੰਗੋਵਾਲ ਐਸਜੀਪੀਸੀ ਦੀ ਨੁਮਾਇੰਦਗੀ ਕਰ ਚੁੱਕੇ ਨੇ ਲੰਮੇ ਸਮੇਂ ਤੱਕ, ਪਹਿਲਾਂ ਸਿਆਸੀ ਤੌਰ ਤੇ ਵਿਚਰਦੇ ਰਹੇ ਨੇ। ਵਿਨਰਜੀਤ ਗੋਲਡੀ ਨੌਜਵਾਨ ਆਗੂ ਨੇ shiromani akali dal ਦੇ, ਇਹ ਵੀ ਚਿਹਰਾ ਹੋ ਸਕਦੇ ਨੇ। ਇਹਨਾਂ ਨੇ ਧੂਰੀ ਤੋਂ ਜਿਹੜੀ ਸੀ ਉਹ ਵਿਧਾਨ ਸਭਾ ਦੀ ਚੋਣ ਲੜੀ ਸੀ, ਸੋ ਇਹਨਾਂ ਚੋਂ ਕਿਸੇ ਇੱਕ ਨੂੰ ਟਿਕਟ ਜਿਹੜੀ ਹੈ ਅਕਾਲੀ ਦਲ ਵੱਲੋਂ ਦਿੱਤੀ ਜਾ ਸਕਦੀ ਹੈ।
ਬਿਲਕੁਲ, ਇੱਕ ਲੰਬੀ ਲਿਸਟ ਅਕਾਲੀ ਦਲ ਦੇ ਵਿੱਚ ਵੀ ਹੈ। ਅੱਛਾ, ਬਹੁਤ ਦਿਲਚਸਪ ਅੰਕੜਾ ਜਾਂ ਕਹਾਂ ਕਿ ਸਮੀਕਰਨ ਸੰਗਰੂਰ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਬਣਦੇ ਹੋਏ ਨਜ਼ਰ ਆ ਸਕਦੇ ਨੇ, ਕਿਉਂਕਿ ਸਾਡੇ ਕੋਲ ਜਾਣਕਾਰੀ ਇਹ ਵੀ ਹੈ ਕਿ ਜਲਦ ਸੁਖਦੇਵ ਸਿੰਘ ਢੀਂਡਸਾ ਦੀ ਪਾਰਟੀ ਦਾ ਰਲੇਵਾਂ shiromani akali dal ਦੇ ਵਿੱਚ ਹੋ ਸਕਦਾ ਹੈ, ਤਾਂ ਫਿਰ ਇਸ ਲਿਸਟ ਦੇ ਵਿੱਚ ਇੱਕ ਵੱਖਰਾ ਨਾਮ ਵੀ ਸਾਨੂੰ ਢੀਂਡਸਾ ਪਰਿਵਾਰ ਤੋਂ ਨਜ਼ਰ ਆ ਸਕਦਾ ਹੈ, ਜੇਕਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੁੰਦਾ ਹੋਇਆ ਨਜ਼ਰ ਆਇਆ, ਜੋ ਤਕਰੀਬਨ ਤਕਰੀਬਨ ਤੈਅ। ਹੁਣ ਅੱਗੇ ਵਧਦੇ ਹਾਂ, shiromani akali dal ਤੋਂ ਬਾਅਦ ਭਾਜਪਾ ਦੇ ਜਿਹੜੇ ਦਾਅਵੇਦਾਰ ਨੇ ਉਹ ਤੁਹਾਨੂੰ ਦਿਖਾਵਾਂਗੇ। ਭਾਜਪਾ ਤੇ ਸੰਯੁਕਤ shiromani akali dal ਸੰਯੁਕਤ, ਕਿਉਂਕਿ ਮੌਜੂਦਾ ਸਮੇਂ ਦੇ ਵਿੱਚ ਬੀਜੇਪੀ ਤੇ shiromani akali dal ਸੰਯੁਕਤ ਦਾ ਇੱਕ ਤਰੀਕੇ ਨਾਲ ਗਠਜੋੜ ਹੈ, ਹਾਂ ਇਕੱਠੇ ਨੇ, ਇਸ ਕਰਕੇ ਜਿਹੜਾ ਚਿਹਰਾ ਅਸੀਂ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ, ਵੱਡੇ ਨਾਮ ਨੇ ਜਿਹੜੇ ਕਾਂਗਰਸ ਦੇ ਰਹੇ ਨੇ ਔਰ ਬੀਜੇਪੀ ਦੇ ਵਿੱਚ ਚਲੇ ਗਏ, ਇਸ ਵਾਰ ਦਾਅਵੇਦਾਰ ਇਸ ਸੀਟ ਤੋਂ ਲਾਜ਼ਮੀ ਤੌਰ ਤੇ ਹੈਗੇ ਨੇ, ਬੀਜੇਪੀ ਦੀ ਟਿਕਟ ਚਾਹੁੰਦੇ ਨੇ ਸੰਗਰੂਰ ਤੋਂ।
ਇਕੱਠੇ ਨੇ। ਬਿਲਕੁਲ, ਮੈਂ ਇਸ ਨਾਮ 'ਚ ਪਹਿਲਾਂ ਪਰਮਿੰਦਰ ਸਿੰਘ ਢੀਂਡਸਾ ਦਾ ਜ਼ਿਕਰ ਕਰੂੰਗਾ। ਗੌਰਵ, ਪਰਮਿੰਦਰ ਸਿੰਘ ਢੀਂਡਸਾ shiromani akali dal ਸੰਯੁਕਤ ਦੇ ਆਗੂ ਨੇ, ਪਰ ਇਹ ਸਮੀਕਰਨ ਬਦਲ ਸਕਦੇ ਨੇ।
ਬਿਲਕੁਲ
ਅਗਲੇ ਦਿਨਾਂ ਦੇ ਵਿੱਚ, ਕਿਉਂਕਿ ਗਠਜੋੜ ਫਿਲਹਾਲ ਜਿਸ ਗਠਜੋੜ ਦੀ ਤਸਵੀਰ ਦਿਖਾ ਰਹੇ ਆ, ਉਸ ਦੇ ਵਿੱਚ ਕੁਝ ਹੋਰ ਨਵੀਂ ਐਡੀਸ਼ਨ ਹੋ ਸਕਦੀ ਹੈ। ਕੇਵਲ ਸਿੰਘ ਢਿੱਲੋਂ ਸਾਬਕਾ ਵਿਧਾਇਕ ਨੇ, ਕਾਂਗਰਸ ਦੇ ਉੱਘੇ ਆਗੂ ਰਹੇ ਨੇ, ਪਰ ਬਾਅਦ ਚ ਬੀਜੇਪੀ ਚ ਸ਼ਾਮਿਲ ਹੋ ਗਏ। ਸੇਮ ਅਰਵਿੰਦ ਖੰਨਾ, ਉਹ ਵੀ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ ਦੇ ਦੋਨੋਂ ਚਿਹਰੇ ਬੜੇ ਨੇੜਲੇ ਸਾਥੀ ਮੰਨੇ ਜਾਂਦੇ ਰਹੇ ਨੇ ਔਰ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਹੀ ਅੱਜਕੱਲ ਬੀਜੇਪੀ ਦੇ ਵਿੱਚ ਨੇ। ਸੋ ਇਹ ਦੋਵੇਂ ਚਿਹਰੇ ਵੀ ਜਿਹੜੇ ਨੇ, ਇਹ ਇਸ ਵੇਲੇ ਕਤਾਰ ਦੇ ਵਿੱਚ ਨੇ।
ਬਿਲਕੁਲ, ਜਿਹੜੀ 2022 ਦੇ ਵਿੱਚ ਸੰਗਰੂਰ ਦੇ ਵਿੱਚ ਬਾਈ ਇਲੈਕਸ਼ਨ ਹੋਈ, ਮੁੱਖ ਮੰਤਰੀ ਦੇ ਵੱਲੋਂ ਰਿਜ਼ਾਈਨ ਕਰਨ ਤੋਂ ਬਾਅਦ, ਜਦੋਂ ਸੀਐਮ ਬਣ ਗਏ ਭਗਵੰਤ ਸਿੰਘ ਮਾਨ, ਉਹਨਾਂ ਨੇ ਰਿਜ਼ਾਈਨ ਕੀਤਾ ਤਾਂ ਕੇਵਲ ਸਿੰਘ ਢਿੱਲੋਂ ਨੂੰ ਹੀ ਟਿਕਟ ਦਿੱਤੀ ਗਈ ਸੀ ਪਾਰਟੀ ਦੇ ਵੱਲੋਂ, ਬੀਜੇਪੀ ਦੇ ਵੱਲੋਂ। ਔਰ ਇਹ ਵੀ ਇੱਕ ਫੈਕਟ ਹੈ ਕਿ ਉਸ ਸਮੇਂ ਕੇਵਲ ਸਿੰਘ ਢਿੱਲੋਂ ਬੀਜੇਪੀ ਦੀਆਂ ਵੋਟਾਂ ਦਾ ਅੰਕੜਾ ਅਕਾਲੀ ਦਲ ਤੋਂ ਜ਼ਿਆਦਾ ਕਰਨ ਦੇ ਵਿੱਚ ਕਾਮਯਾਬ ਰਹੇ ਸੀ। ਪਹਿਲੇ ਨੰਬਰ ਤੇ ਸਿਮਰਨਜੀਤ ਸਿੰਘ ਮਾਨ, ਫਿਰ ਆਮ ਆਦਮੀ ਪਾਰਟੀ, ਫਿਰ ਕਾਂਗਰਸ, ਫਿਰ ਕੇਵਲ ਸਿੰਘ ਢਿੱਲੋਂ ਬੀਜੇਪੀ ਦੇ ਉਮੀਦਵਾਰ ਤੇ ਉਸ ਤੋਂ ਬਾਅਦ ਅਕਾਲੀ ਦਲ ਦੇ ਜਿਹੜੇ ਆਗੂ ਆਏ ਸੀ।
ਅਕਾਲੀ ਦਲ। ਇੱਕ ਨਜ਼ਰ ਪਾ ਲੈਂਦੇ ਆ ਜਿਹੜੀਆਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕਿਹੜੇ-ਕਿਹੜੇ ਦਾਅਵੇਦਾਰ ਨੇ। ਆਮ ਆਦਮੀ ਪਾਰਟੀ ਸਭ ਤੋਂ ਵੱਡੀ ਦਾਅਵੇਦਾਰੀ ਗੁਰਮੀਤ ਸਿੰਘ ਮੀਤ ਹੇਅਰ, ਕਾਫੀ ਚਰਚਾ ਹੈ ਇਹਨਾਂ ਦੇ ਨਾਮ ਦੀ, ਖੇਡ ਮੰਤਰੀ ਨੇ, ਇਹਨਾਂ ਨੂੰ ਸੰਗਰੂਰ ਤੋਂ ਚੋਣ ਲੜਾਈ ਜਾ ਸਕਦੀ ਹੈ।
ਬਿਲਕੁਲ,
ਕਰਮਜੀਤ ਸਿੰਘ ਅਨਮੋਲ ਸੀਐਮ ਭਗਵੰਤ ਮਾਨ ਦੇ ਬੜੇ ਨਜ਼ਦੀਕੀ ਸਾਥੀ ਨੇ ਔਰ ਇਸ ਵੇਲੇ ਹਲਕੇ 'ਚ ਵਿਚਰ ਰਹੇ ਨੇ, ਇਸ ਕਰਕੇ ਇਹਨਾਂ ਦਾ ਨਾਮ ਵੀ ਚਰਚਾ ਦੇ ਵਿੱਚ ਆ ਗਿਆ। ਔਰ ਤੀਸਰਾ ਨਾਮ ਜਿਹੜਾ ਹੈ, ਆਮ ਆਦਮੀ ਪਾਰਟੀ ਦੇ ਆਗੂ ਨੇ, ਇਹਨਾਂ ਦਾ ਨਾਮ ਹੈ ਗੁਰਿੰਦਰਜੀਤ ਸਿੰਘ ਮਿੰਕੂ, ਇਹ ਚੇਅਰਮੈਨ ਨੇ ਇਨਫੋਟੈਕ ਪੰਜਾਬ ਦੇ, ਇਹ ਵੀ ਇਸ ਸੀਟ ਤੇ ਦਾਅਵੇਦਾਰੀ ਜਤਾ ਰਹੇ ਨੇ।
ਬਿਲਕੁਲ, ਇਹ ਬਹੁਤ ਇਤਿਹਾਸਿਕ ਸੀਟ ਇਸ ਕਰਕੇ ਵੀ ਹੈ ਕਿ ਵੱਡੇ ਵੱਡੇ ਆਗੂ ਇਸ ਸੀਟ ਦੇ ਉੱਤੇ ਇਲੈਕਸ਼ਨ ਲੜੇ ਨੇ ਤੇ ਜਿੱਤੇ ਨੇ, ਜਿਵੇਂ ਭਗਵੰਤ ਮਾਨ 2014 ਤੇ 19 ਜਿੱਤੇ, ਉਸ ਤੋਂ ਪਹਿਲਾਂ ਸੁਖਦੇਵ ਸਿੰਘ ਢੀਂਡਸਾ, ਵਿਜੇਂਦਰ ਸਿੰਗਲਾ, ਸੁਰਜੀਤ ਸਿੰਘ ਬਰਨਾਲਾ, ਇਹ ਵੱਡੇ ਵੱਡੇ ਇੱਕ ਹਮੇਸ਼ਾ ਤੋਂ ਸੰਗਰੂਰ ਹਾਈ ਪ੍ਰੋਫਾਈਲ ਸੀਟਾਂ ਦੇ ਵਿੱਚੋਂ ਇੱਕ ਰਹੀ ਹੈ। ਔਰ ਸੰਗਰੂਰ 2019 ਦੇ ਵਿੱਚ ਇਕਲੌਤੀ ਅਜਿਹੀ ਸੀਟ ਸੀ ਜਿੱਥੇ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਪੂਰੇ ਦੇਸ਼ ਦੇ ਵਿੱਚੋਂ। ਭਗਵੰਤ ਮਾਨ ਜਿੱਤੇ ਸਨ, ਮੁੱਖ ਮੰਤਰੀ 2022 ਦੇ ਵਿੱਚ ਜਿੱਤਣ ਤੋਂ ਬਾਅਦ ਬਣੇ ਨੇ, ਇਸ ਕਰਕੇ ਉਹਨਾਂ ਨੇ ਉਹ ਸੀਟ ਛੱਡ ਦਿੱਤੀ ਸੀ। ਮੌਜੂਦਾ ਸਮੇਂ 'ਚ ਬਿਲਕੁਲ
ਕਾਂਗਰਸ ਦੇ ਚਿਹਰਿਆਂ ਤੇ ਵੀ ਨਜ਼ਰ ਪਾ ਲੈਂਦੇ ਆ, ਕਿਹੜੇ-ਕਿਹੜੇ ਨੇ ਜਿਹੜੇ ਦਾਅਵੇਦਾਰ ਨੇ ਇਸ ਵੇਲੇ ਸੰਗਰੂਰ ਸੀਟ ਤੋਂ। ਔਰ ਕਾਂਗਰਸ ਦੇ ਵੀ ਹਾਈ ਪ੍ਰੋਫਾਈਲ ਚਿਹਰੇ ਨੇ, ਬੀਬੀ ਰਜਿੰਦਰ ਕੌਰ ਭੱਠਲ ਸਾਬਕਾ ਸੀਐਮ ਰਹਿ ਚੁੱਕੇ ਨੇ, ਵਿਜੇਇੰਦਰ ਸਿੰਗਲਾ ਸਾਬਕਾ ਕੈਬਨਿਟ ਮੰਤਰੀ ਨੇ, ਦਲਵੀਰ ਸਿੰਘ ਗੋਲਡੀ ਸਾਬਕਾ ਵਿਧਾਇਕ ਨੇ, ਪਿਛਲੇ ਦਿਨੀ ਹੀ ਇਹ ਬਿਆਨ ਦੇ ਚੁੱਕੇ ਨੇ ਕਿ ਮੇਰੇ ਤੇ ਪ੍ਰੈਸ਼ਰ ਹੈ, ਦਬਾਅ ਹੈ, ਇਸ ਹਲਕੇ ਤੋਂ ਚੋਣ ਨਾ ਲੜੀ ਜਾਵੇ, ਇਸ ਤਰੀਕੇ ਦੇ ਬਿਆਨ ਆਏ ਨੇ। ਪਰ ਬੜੀ ਦਿਲਚਸਪ ਹੈ ਇਹ ਤਸਵੀਰਾਂ ਔਰ ਕੁਝ ਦਿਨਾਂ ਦੇ ਵਿੱਚ ਇਹ ਸਭ ਸਾਫ਼ ਹੋ ਜਾਣਾ ਕਿ ਤਾਜ ਜਿਹੜਾ ਹੈ ਕਿਸ ਦੇ ਸਿਰ ਤੇ ਸਜਦਾ ਹੈ।
ਬਿਲਕੁਲ। ਤਾਂ ਅੱਜ ਅਸੀਂ ਦੋ ਸੀਟਾਂ ਤੁਹਾਡੇ ਲਈ ਲੈ ਕੇ ਆਏ ਸੀ, ਫਤਿਹਗੜ੍ਹ ਸਾਹਿਬ ਅਤੇ ਸੰਗਰੂਰ। ਔਰ ਲਗਾਤਾਰ ਸਾਡੀ ਇਹ ਕੋਸ਼ਿਸ਼ ਹੈ ਕਿ ਰਿਸਰਚ ਕਰਕੇ ਪੂਰੀ ਜਾਣਕਾਰੀ ਦੇ ਨਾਲ ਕਿ ਕੌਣ-ਕੌਣ ਦਾਅਵੇਦਾਰ ਹੈ। ਲਿਸਟ ਬਹੁਤ ਲੰਬੀ ਹੋ ਸਕਦੀ ਹੈ, ਹੋ ਸਕਦਾ ਹੈ ਕਿ ਉੱਥੇ 15 ਦਾਅਵੇਦਾਰ ਇੱਕ ਟਿਕਟ ਦੇ ਲਈ ਹੋਣ ਇੱਕ ਪਾਰਟੀ ਦੇ ਲਈ, ਉਸ ਤੋਂ ਵੀ ਲੰਬੀ ਲਿਸਟ ਹੋ ਸਕਦੀ ਹੈ। ਤੇ ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜੇ ਸਭ ਤੋਂ ਵੱਧ ਚਿਹਰਿਆਂ ਦੀ ਚਰਚਾ ਇਸ ਸਮੇਂ ਉਸ ਹਲਕੇ ਦੇ ਵਿੱਚ ਹੋ ਰਹੀ ਹੈ, ਉਹ ਤੁਹਾਡੇ ਸਾਹਮਣੇ ਰੱਖੀਏ ਤੇ ਜਿਨ੍ਹਾਂ ਦੀ ਸਭ ਤੋਂ ਜ਼ਿਆਦਾ ਤੁਸੀਂ ਕਹਿ ਸਕਦੇ ਹੋ ਸੰਭਾਵਨਾ ਹੈ ਕਿ ਇਹਨਾਂ ਨੂੰ ਟਿਕਟ ਮਿਲ ਸਕਦੀ ਹੈ। ਤਾਂ ਜਿਹੜੇ ਅਸੀਂ ਚਿਹਰੇ ਤੁਹਾਡੇ ਤੱਕ ਲੈ ਕੇ ਆਏ ਹਾਂ, ਤਾਂ ਇਹਨਾਂ ਦੇ ਵਿੱਚੋਂ ਹੀ ਕੋਈ ਚਿਹਰਾ ਹੋ ਸਕਦਾ, ਹਾਲਾਂਕਿ ਪਾਰਟੀਆਂ ਦੇ ਹੱਥ ਦੇ ਵਿੱਚ ਹੈ, ਕਿਸੇ ਹੋਰ ਨੂੰ ਵੀ ਟਿਕਟ ਦਿੱਤੀ ਜਾ ਸਕਦੀ ਹੈ। ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਇਜਾਜ਼ਤ ਲੈਂਦੇ ਹਾਂ, ਹੋਰ ਸੀਟਾਂ ਦੇ ਉੱਤੇ ਪੂਰਾ ਟਿਕਟਾਂ ਦੇ ਦਾਅਵੇਦਾਰਾਂ ਦੀ ਲਿਸਟ ਲੈ ਕੇ ਦੁਬਾਰਾ ਹਾਜ਼ਰ ਹੋਵਾਂਗੇ। ਫਿਲਹਾਲ ਦੇ ਲਈ ਸਾਨੂੰ ਇਜਾਜ਼ਤ ਦਿਓ, ਧੰਨਵਾਦ।